ਸਾਬਰ ਸਰਕਾਰ ਦਾ ਉਰਸ ਪਿਰਾਨ ਕਲੀਅਰ ਸ਼ਰੀਫ਼ ਉੱਤਰਾਖੰਡ ਵਿਖੇ ਆ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ ਤੇ ਕੀ ਤੁਹਾਡੀਆਂ ਤਿਆਰੀਆਂ ਤੇ ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਸ਼ਮਸ਼ੇਰ ਸਿੰਘ, ਮੈਂ ਅਜਨਾਲਾ ਸ਼ਹਿਰ ਦਾ ਰਹਿਣ ਵਾਲਾ ਹਾਂ। ਹਜ਼ਰਤ ਮਖਦੂਮ ਅਲੀ ਅਹਿਮਦ ਸਾਬਰ ਪਾਕ ਸੱਚੀ ਸਰਕਾਰ ਜੀ ਦਾ 757ਵਾਂ ਉਰਸ ਆ ਰਿਹਾ, ਜੋ ਕਿ 24 ਅਗਸਤ ਨੂੰ ਮਹਿੰਦੀ ਡੋਰੀ ਦੇ ਨਾਲ ਸ਼ੁਰੂ ਹੋ ਰਿਹਾ ਹੈ ਤੇ 7 ਸਤੰਬਰ ਨੂੰ ਸਰਕਾਰਾਂ ਦਾ, 7 ਸਤੰਬਰ ਨੂੰ ਗੁਸਲ ਦਾ ਮੇਲਾ ਆ, 7 ਸਤੰਬਰ ਨੂੰ ਉਰਸ ਆ ਸਰਕਾਰਾਂ ਦਾ।
ਅਜਨਾਲਾ ਸ਼ਹਿਰ ਤੋਂ ਵੀ ਤੁਸੀਂ ਜਥਾ ਲੈ ਕੇ ਜਾ ਰਹੇ?
ਹਾਂਜੀ, ਅਜਨਾਲਾ ਸ਼ਹਿਰ ਤੋਂ ਜੀ ਹਰ ਸਾਲ ਹੀ ਸੰਗਤਾਂ ਜਾਂਦੀਆਂ ਨੇ ਸੱਜਣਾ ਮਿੱਤਰਾਂ ਦੇ ਨਾਲ। 10 ਸਾਲ ਹੋ ਗਏ ਨੇ ਸਾਨੂੰ ਜਾਂਦਿਆਂ ਨੂੰ ਤੇ ਬਹੁਤ ਹੀ ਆਨੰਦ ਆਉਂਦਾ ਆ। ਤੇ ਸਾਰੇ ਵਿਸ਼ਵ ਲਈ ਇਹੋ ਹੀ ਅਰਦਾਸ ਬੇਨਤੀ ਕਰਦੇ ਆ ਕਿ ਸੁੱਖ ਸ਼ਾਂਤੀਆਂ ਦਾ ਸੁਨੇਹਾ ਆਵੇ ਤੇ ਸਾਬਰ ਸਰਕਾਰ ਜੀ ਮਿਹਰ ਕਰਨ, ਖੁਸ਼ੀਆਂ ਭਰਿਆ ਮੇਲਾ ਸਭ ਤੇ ਆਵੇ, ਖੁਸ਼ੀਆਂ ਭਰਿਆ ਸਰਕਾਰਾਂ ਦਾ ਉਰਸ ਆਵੇ।
ਸਾਬਰ ਸਰਕਾਰ ਦੀ ਸ਼ਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਸ਼ਾਨ ਉੱਚੀ ਸਾਬਰ ਪੀਆ ਸਰਕਾਰ ਦੀ। ਬੜੀ ਦੂਰ ਦੂਰ ਤੋਂ ਸੰਗਤਾਂ ਸਾਬਰ ਸਰਕਾਰ ਜੀ ਦੇ ਦਰਬਾਰ ਤੇ ਆਉਂਦੀਆਂ ਆ, ਆਸਾਂ ਮੁਰਾਦਾਂ ਦੀਆਂ ਝੋਲੀਆਂ ਭਰ ਕੇ ਜਾਂਦੀਆਂ ਨੇ। ਹਾਂਜੀ। ਹੱਕ ਫਰੀਦ ਯਾ ਫਰੀਦ, ਹੱਕ ਸਾਬਿਰ ਯਾ ਸਾਬਿਰ।